Daily post Punjabi ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਕੈਨੇਡਾ ਜਾਣ ਦਾ ਸੁਪਨਾ ਬਹੁਤ ਸਾਰੇ ਪੰਜਾਬੀ ਤੇ ਬਹੁਤ ਸਾਰੇ ਭਾਰਤੀਆਂ ਦਾ ਹੁੰਦਾ ਹੈ, ਪਰ ਕੈਨੇਡਾ ਵਿੱਚ ਇੱਕ ਵੱਡਾ ਸੰਕਟ ਜੋ ਮੰਡਰਾ ਰਿਹਾ ਹੈ, ਉਹ ਕੈਨੇਡਾ ਜਾਣ ਵਾਲਿਆਂ ਨੂੰ ਸਾਵਧਾਨ ਕਰ ਰਿਹਾ। ਅਗਰ ਤੁਸੀਂ ਵੀ ਕੈਨੇਡਾ ਦਾ ਸੁਪਨਾ ਦੇਖਿਆ ਤਾਂ ਤੁਹਾਡੇ ਲਈ ਇਹ ਖਬਰ ਸੁਣਨੀ ਜ਼ਰੂਰੀ ਹੈ, ਕਿਉਂਕਿ ਕੈਨੇਡਾ ਦੇ ਵਿੱਚ ਆਰਥਿਕ ਮੰਦਹਾਲੀ ਦਾ ਇੱਕ ਸੰਕਟ ਮਾਰਚ ਮਹੀਨੇ ਤੋਂ ਛਾਇਆ ਹੋਇਆ, ਜਿਸ ਨੇ ਨੌਕਰੀਆਂ ਦੇ ਵਿੱਚ ਕਟੌਤੀ ਕਰ ਦਿੱਤੀ ਹੈ। ਬਹੁਤ ਸਾਰੇ ਦੇਸ਼ਾਂ ਨੇ ਜਿੱਥੇ ਕਿ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਬਦਲਾਵ ਕੀਤੇ, ਉੱਥੇ ਹੀ ਕੈਨੇਡਾ ਇਹਨਾਂ ਬਦਲਾਵਾਂ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਸੀ, ਜਿਸ ਨੇ ਬਹੁਤ ਸਾਰੇ ਲੋਕਾਂ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਕਿ ਕੈਨੇਡਾ ਜਾਈਏ ਜਾਂ ਫਿਰ ਪਹਿਲਾਂ ਸੋਚ ਲਈਏ। ਤਾਂ ਹੁਣ ਕੈਨੇਡਾ ਤੋਂ ਵੱਡੀ ਖਬਰ ਆਈ ਹੈ ਕਿ ਆਰਥਿਕਤਾ ਦੇ ਪੱਧਰ ਬਹੁਤ ਜ਼ਿਆਦਾ ਥੱਲੇ ਜਾ ਰਿਹਾ ਹੈ, ਕਿਉਂਕਿ ਨੌਕਰੀਆਂ ਦੇ ਵਿੱਚ ਕਟੌਤੀ ਕਰਨੀ ਪਈ ਹੈ। ਦੱਸ ਦਈਏ ਕਿ ਮਾਰਚ ਦਾ ਮਹੀਨਾ ਕੈਨੇਡਾ ਦੇ ਲਈ ਆਰਥਿਕਤਾ ਦੇ ਲਈ ਬਹੁਤ ਜ਼ਿਆਦਾ ਨਿਰਾਸ਼ਾਜਨਕ ਰਿਹਾ ਹੈ। ਸਟੈਟਿਸਟਿਕਸ ਕੈਨੇਡਾ ਦੁਆਰਾ ਜਾਰੀ ਜਿਹੜੇ ਤਾਜ਼ਾ ਅੰਕੜੇ ਨੇ, ਉਹ ਦੱਸਦੇ ਨੇ ਕਿ 33,000 ਤੱਕ ਦੀਆਂ ਨੌਕਰੀਆਂ ਦਾ ਨੁਕਸਾਨ ਹੋ ਗਿਆ, ਜੋ ਕਿ ਜਨਵਰੀ 2022 ਤੋਂ ਸਭ ਤੋਂ ਵੱਡੀ ਮਾਸਿਕ ਗਿਰਾਵਟ ਸੀ। ਤਾਂ ਹੁਣ ਨੌਕਰੀਆਂ ਦੇ ਵਿੱਚ ਵੱਡੀ ਕਟੌਤੀ ਨੇ ਕੈਨੇਡਾ ਦੀ ਨੌਕਰੀ ਦੀ ਮਾਰਕੀਟ ਦੇ ਬਾਰੇ ਗੰਭੀਰ ਸਵਾਲ ਖੜੇ ਕਰ ਦਿੱਤੇ ਨੇ। ਤੇ ਨੌਕਰੀਆਂ ਦਾ ਨੁਕਸਾਨ ਜਿਹੜਾ ਹੈ, ਉਹ ਉਹਨਾਂ ਲੋਕਾਂ ਨੂੰ ਵੀ ਹੋਏਗਾ ਜਿਹੜੇ ਸੋਚਦੇ ਨੇ ਅਸੀਂ ਕੈਨੇਡਾ ਜਾ ਕੇ ਆਪਣਾ ਭਵਿੱਖ ਬਣਾ ਲਾਂਗੇ, ਅਸੀਂ ਕੈਨੇਡਾ ਜਾ ਕੇ ਕੋਈ ਨਾ ਕੋਈ ਨੌਕਰੀ ਲੱਭ ਕੇ ਡਾਲਰ ਕਮਾ ਲਵਾਂਗੇ। ਤਾਂ ਆਰਥਿਕਤਾ ਦੇ ਲਈ ਇੱਕ ਚੁਣੌਤੀਪੂਰਨ ਸੰਕੇਤ ਜਿਹੜੇ ਨੇ, ਉਹ ਕੈਨੇਡਾ ਦੀ ਜੌਬ ਮਾਰਕੀਟ ਤੋਂ ਸਾਹਮਣੇ ਆਏ ਨੇ, ਜਿੱਥੇ ਕਿ ਸਰਕਾਰ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਕੋਈ ਠੋਸ ਕਦਮ ਚੁੱਕੇਗੀ ਜਾਂ ਨਹੀਂ, ਕੀ ਆਰਥਿਕਤਾ ਰੁਜ਼ਗਾਰ ਸਿਰਜਣ ਦੇ ਰਾਹ ਤੇ ਪਰਤ ਸਕੇਗੀ ਜਾਂ ਨਹੀਂ, ਇਹ ਜ਼ਰੂਰ ਸੋਚਣ ਵਾਲੀ ਗੱਲ ਹੈ, ਕਿਉਂਕਿ ਵਰਤਮਾਨ ਦੇ ਵਿੱਚ ਮਾਰਚ ਦੇ ਅੰਕੜੇ ਯਕੀਨੀ ਤੌਰ ਤੇ ਕੈਨੇਡਾ ਦੇ ਵਿੱਚ ਨੌਕਰੀਆਂ ਲੱਭਣ ਵਾਲਿਆਂ ਦੇ ਲਈ ਨਿਰਾਸ਼ਾਜਨਕ ਨੇ। ਦੱਸ ਦਈਏ ਕਿ ਨਵੀਆਂ ਨਿਯੁਕਤੀਆਂ ਕਰਨ ਤੇ ਕੁਝ ਮਾਮਲਿਆਂ ਦੇ ਵਿੱਚ ਕਰਮਚਾਰੀਆਂ ਨੂੰ ਕੱਢਣ ਤੋਂ ਵੀ ਕਈ ਕੰਪਨੀਆਂ ਨਹੀਂ ਝਿਜਕ ਰਹੀਆਂ। ਤਾਂ ਫਰਵਰੀ ਮਹੀਨੇ ਦੇ ਮੁਕਾਬਲੇ ਮਾਰਚ ਦੇ ਵਿੱਚ ਬੇਰੁਜ਼ਗਾਰੀ ਦਾ ਵਾਧਾ ਦਰਜ ਕੀਤਾ ਗਿਆ ਹੈ। ਬੇਰੁਜ਼ਗਾਰੀ ਦਰ ਫਰਵਰੀ ਦੇ ਵਿੱਚ 6.6 ਸੀ, ਜਦਕਿ ਮਾਰਚ ਦੇ ਵਿੱਚ ਜਿਹੜਾ ਹੋਰ ਵੱਧ ਗਈ ਹੈ ਤੇ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਨੌਕਰੀਆਂ ਦਾ ਨੁਕਸਾਨ ਇੱਕ ਚਿੰਤਾ ਦਾ ਵਿਸ਼ਾ ਬਣ ਚੁੱਕਾ ਹੈ ਤੇ ਉਸ ਦੇ ਨਾਲ ਹੀ ਆਰਥਿਕ ਸਿਹਤ ਹੈ ਜੋ ਕੈਨੇਡਾ ਦੀ, ਉਸ ਤੇ ਵੀ ਮਾੜਾ ਪ੍ਰਭਾਵ ਪੈ ਸਕਦਾ ਹੈ। ਸੋ ਤੁਸੀਂ ਪੂਰੀ ਰਿਪੋਰਟ ਨੂੰ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ।